ਕਨੇਡਾ ਦੇ ਵਿੱਚ ਗਿਆ ਹੋਇਆ ਸੀ ਕੁੜੀ ਦਾ ਭਰਾ, ਜਿੱਥੇ ਕਿ ਦੋਸਤੋ ਵਿਆਹ ਵਾਲੇ ਦਿਨ ਆਪਣੀ ਭੈਣ ਦੇ ਵਿਆਹ ਤੇ ਨਹੀਂ ਪਹੁੰਚ ਸਕਿਆ, ਪਰ ਕੁੜੀ ਨੇ ਫੋਨ ਲਾ ਕੇ ਆਪਣੇ ਭਰਾ ਨੂੰ ਕੀ ਪੁੱਛਿਆ, ਆਓ ਤੁਹਾਨੂੰ ਪਹਿਲਾਂ ਇਸ ਵੀਡੀਓ ਦੀ ਇੱਕ ਝਲਕ ਦਿਖਾ ਦਈਏ।
ਪਹਿਲਾਂ ਚੁੜੈਲ ਲੱਗਦੀ ਸੀ, ਅੱਜ ਭੂਤਨੀ ਲੱਗ ਰਹੀ ਹੈ।
ਅੱਛਾ, ਉਹ ਦੇਖ ਲੈ, ਸਭ ਤੋਂ ਪਹਿਲੇ ਮੈਂ ਤੈਨੂੰ ਦਿਖਾਇਆ ਵਾ, ਇੰਦਰਜੀਤ ਨੂੰ ਵੀ ਨਹੀਂ ਦਿਖਾਇਆ ਹੁਣੇ। ਹੂੰ,
ਬਾਈ ਬਾਈ।
ਸੋਹਣੀ ਆ।
ਹੂੰ।
ਹੂੰ।
ਵਧੀਆ ਲੱਗਦੀ।
ਤੈਨੂੰ ਨਜ਼ਰ ਤਾਂ ਲਾ ਦੇ ਫਿਰ ਐਵੇਂ ਕਰਕੇ। ਹੈ?
ਥੂ ਥੂ ਥੂ।
ਓਹੋ, ਥੂ ਥੂ ਥੂ। ਠੀਕ ਆ। ਹੈਲੋ।
ਉਹਨਾਂ ਦੇ ਸਾਲੇ।
ਬੇਸ਼ੱਕ ਦੋਸਤੋ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੇ ਰਹਿੰਦੇ ਹਨ, ਜੋ ਕਿ ਹਰ ਇੱਕ ਬੰਦੇ ਨੂੰ ਸੋਚਣ ਦੇ ਲਈ ਬੇਹੱਦ ਮਜਬੂਰ ਕਰ ਦਿੰਦੇ ਹਨ। ਕੀ ਦੋਸਤੋ ਤੁਸੀਂ ਇਹੋ ਜਿਹੇ ਵੀਡੀਓ ਦੇਖ ਕੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਇਹੋ ਜਿਹੀਆਂ ਅਪਡੇਟਾਂ ਦਿੰਦੇ ਰਹਾਂਗੇ।